ਜਲਾਲਾਬਾਦ ਹਲਕੇ ਦੇ ਪਿੰਡ ਪਾਲੀਵਾਲਾ ਦੇ ਨਜ਼ਦੀਕ ਚੰਦਭਾਨ ਡਰੇਨ ਤੇ ਅੱਜ ਦਿਨ ਮੌਕੇ ਚੱਲ ਰਹੀ ਨਜਾਇਜ਼ ਮਾਈਨਿੰਗ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਦੇ ਵਿੱਚ ਸਬ ਡਿਵੀਜ਼ਨ ਜਲਾਲਾਬਾਦ ਦੇ D.S.P ਗੁਰਸੇਵਕ ਸਿੰਘ ਆਏ ਐਕਸ਼ਨ ਮੋਡ ਦੇ ਵਿੱਚ। ਦੱਸ ਦਈਏ ਕਿ ਅੱਜ ਅੱਧੀ ਰਾਤ ਨੂੰ ਸਬ ਡਿਵੀਜ਼ਨ ਜਲਾਲਾਬਾਦ ਦੇ D.S.P ਗੁਰਸੇਵਕ ਸਿੰਘ ਦੇ ਵੱਲੋਂ ਨਜਾਇਜ਼ ਚੱਲ ਰਹੀਆਂ ਰੇਤੇ ਦੀਆਂ ਖੱਡਾਂ ਦੇ ਉੱਪਰ ਖੁਦ ਜਾ ਕੇ ਟੀਮਾਂ ਸਮੇਤ ਰੇਡ ਕੀਤੀ ਗਈ, ਜਿਸ ਦੌਰਾਨ ਇੱਕ ਡੋਲੂ ਕਿਰਾਇਆ ਅਤੇ ਇੱਕ ਰੇਤੇ ਦੀ ਭਰੀ ਟਰੈਕਟਰ ਟਰਾਲੀ ਕਾਬੂ ਕੀਤੀ ਗਈ, ਜਿਸ ਨੂੰ ਹਿਰਾਸਤ ਵਿੱਚ ਲਿਆ ਗਿਆ। ਇਸ ਮੌਕੇ ਟਰੈਕਟਰ ਟਰਾਲੀ ਸਮੇਤ ਇੱਕ ਵਿਅਕਤੀ ਨੂੰ ਵੀ ਕਾਬੂ ਕੀਤਾ ਗਿਆ। ਇਸ ਮੌਕੇ ਸਬ ਡਿਵੀਜ਼ਨ ਜਲਾਲਾਬਾਦ ਦੇ D.S.P ਗੁਰਸੇਵਕ ਸਿੰਘ ਨੇ ਨਜਾਇਜ਼ ਚੱਲ ਰਹੀਆਂ ਰੇਤੇ ਦੀਆਂ ਖੱਡਾਂ ਨੂੰ ਲੈ ਕੇ ਕੀ ਕਿਹਾ, ਤੁਸੀਂ ਵੀ ਸੁਣੋ। ਸਰ, ਨਜਾਇਜ਼ ਮਾਈਨਿੰਗ ਨੂੰ ਲੈ ਕੇ ਤੁਸੀਂ ਕਾਰਵਾਈ ਕੀਤੀ ਹੈ ਅੱਧੀ ਰਾਤ ਨੂੰ, ਕੀ ਕਹਿਣਾ ਚਾਹੋਗੇ?
ਜਿਹੜੀ ਅੱਜ ਇੱਕ ਵੀਡੀਓ ਵਾਇਰਲ ਹੋਈ ਸੀ ਦੁਪਹਿਰ ਵੇਲੇ, ਅਸੀਂ ਉਹਦੇ ਰਿਗਾਰਡਿੰਗ ਜਿਹੜੀਆਂ ਟੀਮਾਂ ਬਣਾਈਆਂ ਸੀ, ਮੈਂ ਆਪ ਖੁਦ ਜਿਹੜੀ ਵੈਰੋਕੇ ਦੇ ਵਿੱਚ ਤਾਰੇ ਵਾਲੇ ਪਿੰਡ ਤੋਂ ਲੈ ਕੇ ਜਿਹੜੀ ਚੰਦਪਾਨ ਡਰੇਨ ਆ, ਉਹਦੇ ਤੇ ਅਸੀਂ ਆਪ ਮਤਲਬ ਸਰਚ ਕੀਤੀ ਹੈ, ਜਿੱਥੋਂ ਸਾਨੂੰ ਇੱਕ ਉਹ ਡੋਲੂ ਕਿਰਾਇਆ ਨਾਲ ਸਮੇਤ ਟਰੈਕਟਰ ਉਹ ਕਾਬੂ ਆ, ਪਰ ਬੰਦਾ ਸਾਨੂੰ ਦੂਰੋਂ ਗੱਡੀ ਦੇਖ ਕੇ ਉਹ ਭੱਜ ਗਿਆ ਸੀ।
ਟਰਾਲੀ ਭਰੀ ਮਿਲੀ ਹੈ ਸਰ?
ਇੱਕ ਟਰੈਕਟਰ ਟਰਾਲੀ ਭਰੀ ਮਿਲੀ ਹੋਈ ਹੈ ਰੇਤੇ ਦੀ, ਉਹ ਮੇਰੀ ਦੂਜੀ ਟੀਮ ਨੇ ਕਾਬੂ ਕੀਤੀ ਹੈ ਪਾਲੀ ਵਾਲੇ ਤੋਂ ਤੇ ਇਸ ਤਰ੍ਹਾਂ ਜਿਹੜੇ ਮਤਲਬ ਮਾਈਨਿੰਗ ਕਰਨ ਵਾਲੇ ਆ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਅਸੀਂ, ਇਹਨਾਂ ਨੂੰ ਬਖਸ਼ਾਂਗੇ ਨਹੀਂ ਕਿਸੇ ਵੀ ਕੀਮਤ ਤੇ।
ਜੀ ਜੀ। ਜੀ।